ਤੇਜ਼ ਗਤੀ ਨਾਲ ਵਾਹਨ ਚਲਾਉਣ ਨਾਲ ਅਕਸਰ ਹੀ ਹਾਦਸੇ ਵਾਪਰ ਜਾਂਦੇ ਨੇ। ਬੇਸ਼ੱਕ ਸਰਕਾਰਾਂ ਵੱਲੋਂ ਵਾਹਨ ਹੌਲੀ ਗਤੀ ਨਾਲ ਚਲਾਉਣ ਲਈ ਲੋਕਾਂ ਨੂੰ ਸਮੇਂ-ਸਮੇਂ ਤੇ ਸੁਚੇਤ ਕੀਤਾ ਜਾਂਦਾ ਹੈ, ਪਰ ਫਿਰ ਵੀ ਵਾਹਨ ਚਾਲਕ ਅਣਗਹਿਲੀ ਵਰਤ ਲੈਂਦੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਫਗਵਾੜਾ-ਜਲੰਧਰ ਹਾਈਵੇ ਤੇ ਹਵੇਲੀ ਨਜ਼ਦੀਕ, ਜਿੱਥੇ ਇੱਕ ਤੇਜ਼ ਰਫ਼ਤਾਰ ਸਪਲੈਂਡਰ ਮੋਟਰਸਾਈਕਲ ਸੜਕ ਤੇ ਖਰਾਬ ਬਲੈਰੋ ਗੱਡੀ ਵਿੱਚ ਜਾ ਵੱਜਾ, ਜਿਸ ਕਾਰਨ ਮੋਟਰਸਾਈਕਲ ਸਵਾਰ ਦੋ ਦੀ ਮੌਤ ਹੋ ਗਈ। ਮਰਨ ਵਾਲਿਆਂ ਵਿੱਚ 5 ਸਾਲ ਦਾ ਬੱਚਾ ਵੀ ਦੱਸਿਆ ਜਾ ਰਿਹਾ ਹੈ। ਹਸਪਤਾਲ ਦੇ ਡਾਕਟਰ ਨੇ ਵਧੇਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਵੇਰੇ 11 ਵਜੇ ਦੇ ਕਰੀਬ ਉਹਨਾਂ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ, ਪਰ ਹਸਪਤਾਲ ਪਹੁੰਚਣ ਤੱਕ 35 ਸਾਲਾ ਮਨੀ ਰੱਤੂ ਅਤੇ 5 ਸਾਲ ਵਿਨੇ ਰੱਤੂ ਦੀ ਮੌਤ ਹੋ ਚੁੱਕੀ ਸੀ।
ਮੈਂ ਡਾਕਟਰ ਦਰਸ਼ਨ, ਅੱਜ ਐਮਰਜੈਂਸੀ ਮੈਡੀਕਲ ਅਫਸਰ ਤੈਨਾਤ ਹਾਂ। ਅੱਜ ਸਾਡੇ ਕੋਲ ਸਵੇਰੇ 11 ਵਜੇ ਦੇ ਕਰੀਬ ਦੋ ਪੇਸ਼ੈਂਟ ਆਏ ਆ, ਜਿਨ੍ਹਾਂ ਦਾ ਨਾਮ ਇੱਕ ਮਨੀ ਰੱਟੂ ਹੈ, ਜੋ ਕਿ ਜਿਨ੍ਹਾਂ ਦੀ ਉਮਰ 35 ਸਾਲ ਦੇ ਕਰੀਬ ਹੈ, ਔਰ ਇੱਕ ਵਿਨੇ ਰੱਟੂ ਹੈ, 5 ਸਾਲ ਦਾ ਬੱਚਾ ਹੈ। ਦੋਨੋਂ ਹੀ ਬਰੋਡ ਡੈਡ ਸਾਡੇ ਕੋਲ ਅੱਜ ਪ੍ਰੈਜ਼ੈਂਟ ਕੀਤੇ ਆ।
ਸਰ, ਕਿਸ ਕਿਸ ਚੀਜ਼ ਦਾ ਹੋਇਆ ਐਕਸੀਡੈਂਟ, ਪਤਾ ਕੁਛ?
ਐਕਸੀਡੈਂਟ ਇਹ ਬਾਈਕ ਤੇ ਸੀਗੇ ਔਰ ਇਹਨਾਂ ਦੇ ਖੜੇ ਟਰੱਕ ਵਿੱਚ ਪਿੱਛੋਂ।
ਸਰ, ਕੁਛ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ?
ਰਹਿਣ ਵਾਲੇ ਹੈਗੇ ਆ ਵਿਲੇਜ ਕਰਿਆਣਾ ਦੇ ਰਹਿਣ ਵਾਲੇ ਆ, ਫਿਲੌਰ ਦੇ ਕੋਲ ਪਿੰਡ ਹੈ ਇਹਨਾਂ ਦਾ, ਤੇ ਐਕਸੀਡੈਂਟ ਜੋ ਹੈਗਾ ਹਵੇਲੀ ਦੇ ਕੋਲ ਹੋਇਆ।
ਐਂਬੂਲੈਂਸ ਚਾਲਕ ਤਜਿੰਦਰ ਕੁਮਾਰ ਨੇ ਇਸ ਸੰਬੰਧੀ ਗੱਲ ਕਰਦਿਆਂ ਦੱਸਿਆ ਕਿ ਰਾਹਗੀਰਾਂ ਵੱਲੋਂ ਰੋਕਣ ਤੇ ਉਹਨਾਂ ਨੂੰ ਹਾਦਸੇ ਸੰਬੰਧੀ ਪਤਾ ਲੱਗਾ ਤਾਂ ਉਹਨਾਂ ਵੱਲੋਂ ਤੁਰੰਤ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ।
ਮੈਂ ਜਲੰਧਰੋਂ ਆ ਰਿਹਾ ਸੀਗਾ ਪੇਸ਼ੈਂਟ ਛੱਡ ਕੇ ਤੇ ਐਂਬੂਲੈਂਸ ਲੈ ਕੇ ਲੋਕਾਂ ਨੇ ਹੱਥ ਦਿੱਤਾ। ਮਹਿੰਦਰਾ ਪਿਕਅਪ ਦੇ ਵਿੱਚ ਨਾ ਮੋਟਰਸਾਈਕਲ ਪਿੱਛੇ ਹੱਟ ਕੀਤਾ ਪਿਆ ਸੀਗਾ ਤੇ ਮੌਕੇ 'ਤੇ ਪਹੁੰਚੇ ਤੇ ਇਹਨਾਂ ਨੂੰ ਲੈ ਕੇ ਆਏ। ਐਕਸੀਡੈਂਟ ਹੋਇਆ ਪਿਆ ਸੀਗਾ ਤੇ ਸਿਵਲ ਹਸਪੀਟਲ ਲੈ ਕੇ ਆਏ ਤੇ ਡੈਡ ਕਰਾ ਕੀਤੀ ਨੇ।
ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਐਕਸੀਡੈਂਟ?
ਇਹ ਮਹਿੰਦਰਾ ਪਿਕਅਪ ਨਾਲ ਹੋਇਆ ਜੀ।
ਅਤੇ ਵਿਅਕਤੀ ਕਿੱਦਾਂ ਇੱਥੇ ਦੇ ਜਿਹੜੇ ਲੈ ਕੇ ਆਏ ਤੁਸੀਂ?
ਹਾਂਜੀ।
ਜਿਹਨਾਂ ਲੈ ਕੇ ਆਏ ਆ ਐਕਸੀਡੈਂਟ ਦੇ ਵਿੱਚ ਬੰਦੇ ਕਿੱਦਾਂ, ਠੀਕ ਠਾਕ ਆ ਸਰ?
ਹਾਂਜੀ ਹਾਂਜੀ। ਨਹੀਂ, ਬੰਦੇ ਸੀਰੀਅਸ ਹੈ ਜੀ ਇਹਦਾ।
ਸੀਰੀਅਸ ਆ?
ਹਾਂਜੀ, ਤੇ ਉਹ ਸਿਵਲ ਹਸਪੀਟਲ ਲੈ ਕੇ ਆਏ, ਇੱਥੇ ਇਹਨਾਂ ਨੇ ਡੈਥ ਕਰਾ ਦਿੱਤੀ, ਡੈਡ ਹੈ ਜੀ। ਹਾਂਜੀ।
ਅਤੇ ਕੌਣ ਕੌਣ ਡੈਥ ਹੋਈ ਹੈ?
ਡੈਥ ਉਹਨਾਂ ਦੇ ਬੇਟੇ ਦੀ ਹੋਈ ਹੈ ਤੇ ਆਪਣੀ ਆਪਣੀ ਹੋਈ ਹੈ ਤੇ ਵਾਈਫ ਠੀਕ ਆ ਉਹਨਾਂ ਦੀ।
ਅਤੇ ਕੁਛ ਪਤਾ ਚੱਲਾ ਕਿੱਥੇ ਦੇ ਰਹਿਣ ਵਾਲੇ ਸਰ?
ਹਾਂਜੀ, ਉਹਨਾਂ ਦੇ ਘਰ ਦੇ ਆ ਗਏ, ਰਿਲੇਟਿਵ ਆ ਗਏ ਆ ਸਾਰੇ।
ਹਾਂਜੀ।
ਹਾਂਜੀ, ਪਤਾ ਲੱਗਾ ਕਰਿਆਣੇ ਦੇ ਆ। ਹਾਂਜੀ।
ਅਤੇ ਬੱਚਾ ਵੀ ਵਿੱਚ ਸੀਗੇ?
ਹਾਂਜੀ, ਬੱਚਾ ਸੀਗਾ, ਮੂਹਰੇ ਬੈਠਾ ਹੈ, ਹਾਂਜੀ।
ਅਤੇ ਇਹ ਮੋਟਰਸਾਈਕਲ 'ਤੇ ਸੀਗੇ?
ਇਹ ਮੋਟਰਸਾਈਕਲ 'ਤੇ ਸੀਗੇ।
ਵਾਪਰੀ ਇਸ ਦਰਦਨਾਕ ਸੜਕ ਹਾਦਸੇ ਸੰਬੰਧੀ ਪੁਲਿਸ ਅਧਿਕਾਰੀ ਨੇ ਜਿੱਥੇ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਹਾਦਸੇ ਸੰਬੰਧੀ ਸੂਚਿਤ ਕਰ ਦੇਣ ਦੀ ਵੀ ਗੱਲ ਆਖੀ।
ਮਾਮਲੇ ਜੀ, ਹਾਈਵੇ ਪੈਟਰੋਲਿੰਗ ਫਗਵਾੜਾ, ਅਸੀਂ ਐਸਐਸਐਫ ਸੜਕ ਸੁਰੱਖਿਆ ਫੋਰਸ ਤੇ ਸਾਨੂੰ ਇੱਕ ਫੋਨ ਮਿਲਿਆ ਕਿਤੇ ਵੀ ਹਵੇਲੀ ਦੇ ਪੁਲ ਬ੍ਰਿਜ ਉੱਪਰ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਪਿੱਛੋਂ ਮੋਟਰਸਾਈਕਲ ਮਾਰਿਆ ਗਿਆ ਜੀ। ਗੱਡੀ ਜਿਹੜੀ ਖਰਾਬ ਸੀਗੀ ਹਵੇਲੀ ਬ੍ਰਿਜ ਦੇ ਉੱਤੇ ਤੇ ਪੈਂਚਰ ਸੀਗੀ, ਟਾਇਰ ਉਹਦਾ ਜੈਕ ਲੱਗਾ ਵਾ ਤੇ ਪਿੱਛੋਂ ਜਿਹੜਾ ਤੇਜ਼ ਰਫ਼ਤਾਰ ਨਾਲ ਆਉਂਦਾ ਸੀ, ਉਹ ਅੱਗੇ ਮੂਹਰੇ ਬੱਚਾ ਬੈਠਾ ਸੀ, ਉਹ ਜਿਹੜੇ ਵਿੱਚ ਉਹਦੇ ਮੋਟਰਸਾਈਕਲ ਵੱਜ ਗਿਆ ਵਾ ਤੇ ਉਹਦੇ 'ਚ ਬੱਚੇ ਦੀ ਫਿਰ ਡੈਥ ਹੋ ਗਈ ਹੈ, ਸਾਡੇ ਆਉਣ ਤੋਂ ਪਹਿਲਾਂ ਚਲੇ ਗਏ ਉਹ।
ਤੇ ਹੋਇਆ ਕਿਸ ਕਿਸ ਚੀਜ਼ ਦਾ?
ਇਹ ਜੀ ਆਪਣੀ ਗੱਡੀ ਆ ਬਲੈਰੋ JK 14J 1540 number ਇਹਦਾ ਗੱਡੀ ਦਾ, ਇਹ ਖੜੀ ਸੀ ਤੇ ਸਪਲੈਂਡਰ ਮੋਟਰਸਾਈਕਲ ਪਿੱਛੋਂ ਵੱਜਾ। ਜਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਹੇ ਸੀ, ਹਵੇਲੀ ਬ੍ਰਿਜ ਦੇ ਉੱਪਰ ਜੀ।
ਮੌਕੇ ਤੇ ਮੌਜੂਦ ਬਲੈਰੋ ਗੱਡੀ ਚਾਲਕ ਨੇ ਦੱਸਿਆ ਕਿ ਉਸ ਦੀ ਗੱਡੀ ਅਚਾਨਕ ਖਰਾਬ ਹੋ ਗਈ ਸੀ, ਜਿਸ ਨੂੰ ਖੜੀ ਕਰਕੇ ਉਹ ਮਕੈਨਿਕ ਦੀ ਭਾਲ ਲਈ ਗਿਆ ਸੀ ਤਾਂ ਅਚਾਨਕ ਇਹ ਹਾਦਸਾ ਵਾਪਰ ਗਿਆ।
मेरा नाम सर विपिन कुमार है।
ਹਾਂਜੀ।
ਵਿਪਨ ਕੁਮਾਰ ਜੀ, ਕਿਹੜੀ ਗੱਡੀ ਚਲਾਉਂਦੇ ਆ?
सर, ये वाली गाड़ी चलाता हूँ। गाड़ी के सर नट ही टूट गए, स्टार्टर टूट गए गाड़ी के। उसके बाद सर मैं इधर पुलिस वाली एक गाड़ी भी खड़ी थी, उनको मैंने पूछा, उन्होंने बोला मिस्त्री के लिए मैंने पूछा कि उन्होंने बोला कि इधर कहीं पूछ लो। फिर मैं इधर पूछने गया, आते टाइम तक जब मैं इधर वापस आया, एक बंदा और भी था मेरे पास, वो जो मेरे जिसका सामान लाया था, वो पता नहीं अभी कहाँ चले गए हैं। तो सर जब कोई 5 मिनट की बात है सर, इधर से इधर गया, पत्थर लगाए थे मैंने रोड पे।
अच्छा, तू वापसी आया तो एक्सीडेंट हुआ था?
जब वापस ही आया तो सर मैं उधर से मैंने देखा तो इधर बहुत भीड़, बंदे इकट्ठे हुए थे। मैं जल्दी जल्दी इधर आया, देखा तो इधर सर एक्सीडेंट हो गया था।
कितने लोग थे ये?
सर मैंने तो एक बंदा देखा सर, जो इधर बाकी बोल रहे थे पता नहीं दो दो बंदे हैं, पता नहीं तीन बंदे, दो बंदे हैं।
बच्चे भी थे साथ में कोई?
नहीं सर, मेरे को एक ही मैं सर उधमपुर से आया।
आप कहाँ जा रहे थे, कहाँ से आए थे? जाना कहाँ था?
ਜਾਣਾ ਕਹਾਂ?
सर जो चंडीगढ़ में जाना था सर।